ਜੀ ਦੋਸਤੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਜੀ ਬਾਈ ਬਿੱਲੇ ਦੇ ਘਰੋਂ, ਪਿੰਡ ਸੇਲਬਰਾ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ, ਤੇ ਸੂਣ ਵਾਲੀ ਆਪਾਂ ਤੁਹਾਨੂੰ ਝੋਟੀ ਦਿਖਾ ਰਹੇ ਹਾਂ। ਕਿੰਨੇ ਕੁ ਦਿਨ ਜਿਹੜੇ ਸੂਣ ਦੇ ਵਿੱਚ ਬਾਕੀ ਨੇ, ਉਹਦੀ ਆਪਾਂ ਗੱਲਬਾਤ ਬਾਈ ਦੇ ਨਾਲ ਕਰਾਂਗੇ। ਥਣ ਲੇਵੇ ਦੀ ਮਿੱਤਰੋ ਪੂਰੀ ਸਾਫ਼ ਹੈ, ਫਿਕਸ ਹਵਾਨੇ ਦੀ ਹੈ ਤੇ ਸਿੰਗਾਂ ਦੀ ਬਣਤਰ ਸੋਹਣੀ ਹੈ ਤੇ ਬੱਲੀ ਝੋਟੀ ਆ। ਕਿੰਨੇ ਕੁ ਦਿਨ ਜਿਹੜੇ ਸੂਣ ਦੇ ਵਿੱਚ ਬਾਕੀ ਨੇ, ਕਰਦੇ ਆ ਬਾਈ ਦੇ ਨਾਲ ਗੱਲਬਾਤ, ਫੇਰ ਮਿੱਤਰੋ ਆਪਾਂ ਤੁਹਾਨੂੰ ਤੋਰ ਕੇ ਵੀ ਦਿਖਾਉਣੇ ਆ। ਹਾਂਜੀ ਬਾਈ ਬਿੱਲੇ, ਕੀ ਹਾਲ ਚਾਲ ਆ?
ਬਹੁਤ ਵਧੀਆ ਬਾਈ।
ਸੂਆ ਕਿਹੜਾ ਜੀ?
ਸੂਆ ਦੂਜਾ ਬਾਈ, ਦੂਜੇ।
ਕਿੰਨੇ ਕੁ ਦਿਨ ਲੈ ਜੂ?
ਹਜੇ ਹਫਤੇ ਦੀ ਮੰਨ ਲਾ ਵੀ ਦਿਨ ਪਏ ਇਹਦੇ, ਹਫਤਾ ਲੈ ਜੂਗੀ ਹਜੇ।
ਮੰਨ ਲਾ ਵੀ ਹਜੇ ਘੱਟੋ ਘੱਟ 5-7 ਦਿਨ ਲੈਂਦੀ ਆ।
ਹਾਂ, 29 ਤਰੀਕ ਨੂੰ ਦਿਨ ਪੂਰੇ ਆ ਬਾਈ ਇਹਦੇ।
ਠੀਕ ਹੈ।
ਜਿਹੜੇ ਹਿਸਾਬ ਨਾਲ।
ਥਣ ਲੇਵੇ ਦੀ ਪੂਰੀ ਸਾਫ਼ ਆ, ਹਨਾ?
ਹਾਂ ਬਾਈ।
ਹਾਂ, ਤੋਰੋ ਜੀ ਇੱਕ ਵਾਰੀ। ਕੱਦ ਕਾਠ ਵੀ ਮਿੱਤਰੋ ਠੀਕ ਹੈ, ਸਰੀਰ ਦੀ ਬਣਤਰ ਵੀ ਚੰਗੀ ਹੈ ਤੇ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ, ਪਿੰਡ ਸੇਲਬਰਾ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ। ਤੁਰਦੀ ਦਾ ਮਿੱਤਰੋ ਹਵਾਨਾ ਦੇਖ ਸਕਦੇ ਹੋ, ਬਹੁਤ ਸੋਹਣਾ ਤਿਆਰੀ ਕਰੀ ਜਾਂਦੀ ਹੈ। ਸਰੀਰ ਦੀ ਬਣਤਰ ਫੇਰ ਆਪਾਂ ਕਹਿੰਦੇ ਬਹੁਤ ਚੰਗੀ ਹੈ ਤੇ ਸਮੀ ਵੀ ਮਿੱਤਰੋ ਮੱਝ ਹੈ। ਕੱਲਾ ਕੱਲਾ ਥਣ ਆ, ਥਣਾਂ ਦਾ ਗੈਪ ਸਾਈਜ਼ ਸੋਹਣਾ ਤੇ ਦੂਜੇ ਸੂਏ ਬਾਈ ਕਹਿੰਦਾ ਵੀ ਸੂਣਿਆ, 5-4 ਦਿਨ ਸੂਣ ਦੇ ਵਿੱਚ ਬਾਕੀ ਨੇ। ਜੇਕਰ ਕਿਸੇ ਵੀ ਮਿੱਤਰ ਨੇ ਵੀਡੀਓ ਬਣਵਾਉਣੀ ਆ ਤਾਂ ਆਪਣਾ ਨੰਬਰ ਹੈ ਜੀ 98724 ਤੇ 82124।
ਆ ਬਾਈ ਇਹਦਾ।
ਹਾਂ, ਰੇਟ ਕੀ ਕਰਨਾ ਜੀ?
ਰੇਟ ਇਹਦਾ 1,25,000 ਰੁਪਏ।
ਮਾਣ ਤਾਣ ਹੋ ਜੂ?
ਮਾਣ ਤਾਣ ਕਰਾਂਗੇ ਬਾਈ।
ਠੀਕ ਹੈ।
1,22,000 ਦੀ ਝੋਟੀ ਦੇ ਦਾਂਗੇ।
ਹਾਂ, ਫੋਨ ਨੰਬਰ ਦੱਸ ਦਿਓ ਜੀ।
ਫੋਨ ਨੰਬਰ ਆਪਣਾ 62392 ਬਾਈ।
ਹਾਂਜੀ।
17011 ਬਾਈ।
62392 17011।
ਹਾਂ, ਤੇ ਬਾਕੀ ਕੋਈ ਛੋਟੀ ਨਾ ਮੰਨ ਕੇ ਆਵੇ ਬਾਈ।
ਹਾਂ, ਦੂਜੇ ਸੂਏ ਸੂਣੀ, ਦੂਜਾ ਸੂਆ ਨਾ?
ਦੂਜਾ ਪਿਆ ਉਹ ਦੂਜਾ।
ਓਕੇ, ਦੂਜਾ ਸੂਆ ਸੂਣੀ ਆ। ਲੇਵਾ ਮਿੱਤਰੋ ਸਾਫ਼ ਹੈ, ਕੱਦ ਕਾਠ ਵੀ ਠੀਕ ਹੈ ਤੇ ਹਾਂ, ਪਿੰਡ ਸੇਲਬਰਾ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ।
ਫੁੱਲ ਕੱਦ ਕਾਠ ਦੀ ਹੈ,
ਮੁੱਲ ਹੈਗਾ ਜੀ 1.25। ਸੋ ਸਾਰੇ ਵੀਰਾਂ ਦਾ ਧੰਨਵਾਦ।